ਕਾਨੜਾ ਮਹਲਾ ਚੌਥਾ। ਜਪ ਮਨ ਹਰ ਹਰ ਨਾਮ ਤਰਾਵਹਿ ਗੋ। ਜੋ ਜੋ ਜਪੈ ਸੋਈ ਗਤ ਪਾਵੈ, ਜਿਉ ਧਰੂ ਪ੍ਰਹਲਾਦ ਸਮਾਵਹਿ ਗੋ। ਰਹਾਉ। ਕਿਰਪਾ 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 ਕਰ ਹਰ ਜੀਉ, ਕਰ ਕਿਰਪਾ ਨਾਮ ਲਗਾਵਹਿ ਗੋ। ਕਰ ਕਿਰਪਾ ਸਤਿਗੁਰੂ ਮਿਲਾਵਹੁ, ਮਿਲ ਸਤਿਗੁਰ ਨਾਮ ਧਿਆਵਹਿ ਗੋ। ਜਨਮ ਜਨਮ ਕੀ ਹਉਮੈ ਮਲ ਲਾਗੀ, ਮਿਲ ਸੰਗਤ ਮੈਲ ਲਹਿ ਜਾਵਹਿ ਗੋ। ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਗ ਸ਼ਬਦ ਗੁਰੂ ਹਰ ਪਾਵਹਿ ਗੋ। ਸੰਗਤ ਸੰਤ ਮਿਲੋ ਸਤ ਸੰਗਤ, ਮਿਲ ਸੰਗਤ ਹਰ ਰਸ ਆਵਹਿ ਗੋ। ਬਿਨ ਸੰਗਤ ਕਰਮ ਕਰੇ ਅਭਿਮਾਨੀ, ਕੱਢ ਪਾਣੀ ਚੀਕੜ ਪਾਵਹਿ ਗੋ। ਭਗਤ ਜਨਾ ਕੈ ਹਰ ਰਖਵਾਰੇ, ਜਨ ਹਰ ਰਸ ਮੀਠ ਲਗਾਵਹਿ ਗੋ। ਖਿਨ ਖਿਨ ਨਾਮ ਦੇਹ ਵਡਿਆਈ, ਸਤਿਗੁਰ ਉਪਦੇਸ ਸਮਾਵਹਿ ਗੋ। ਭਗਤ ਜਨਾ ਕੋ ਸਦਾ ਲਿਵ ਰਹੀਐ, ਜਿਨ ਨਿਵੈ ਤਾ ਫਲ ਪਾਵਹਿ ਗੋ। ਜੋ ਨਿੰਦਾ ਦੁਸ਼ਟ ਕਰੈ ਭਗਤਾ ਕੀ, ਹਰਨਾਕਸ ਜਿਉ ਪਚ ਜਾਵਹਿ ਗੋ। ਬਰਮ ਕਮਲ ਪੁੱਤ ਮੀਨ ਬਿਆਸਾ, ਤਪ ਤਾਪਨ ਪੂਜ ਕਰਾਵਹਿ ਗੋ। ਜੋ ਜੋ ਭਗਤ ਹੋਇ ਸੋ ਪੂਜਹੁ, ਭਰਮਨ ਭਰਮ ਚੁਕਾਵਹਿ ਗੋ। ਜਾਤ ਨ ਜਾਤ ਦੇਖ ਮਤ ਭਰਮੋ, ਸੁਖ ਜਨਕ ਪੱਗੀ ਲਗ ਧਿਆਵਹਿ ਗੋ। ਜੂਠਨ ਜੂਠ ਪਈ ਸਿਰ ਊਪਰ, ਖਿਨ ਮਨੁਆ ਤਿਲ ਨਾ ਡੁਲਾਵਹਿ ਗੋ। ਜਨ ਨਾਨਕ ਬੈਠੇ ਸਿੰਘਾਸਨ, ਨੌ ਮੁਨੀ ਧੂਰ ਲਹਿ ਲਾਵਹਿ ਗੋ। ਨਾਨਕ ਕਿਰਪਾ ਕਿਰਪਾ ਕਰ ਠਾਕੁਰ, ਮੈਂ ਦਾਸਨ ਦਾਸ ਕਰਾਵਹਿ ਗੋ। ਕਾਨੜਾ ਮਹੱਲਾ ਚੌਥਾ।